ਦੇ ਲਈ ਟੋਟਲ ਸਾਡੇ 13 ਮਰੀਜ਼ਾਂ ਦਾ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ ਤੇ ਸਾਡੇ ਦੋ ਐਲਐਸ ਤੇ ਦੋ ਬੀਐਲਐਸ ਦੋ ਐਡਵਾਂਸ ਲਾਈਫ ਸਪੋਰਟ ਦੋ ਬੇਸਿਕ ਲਾਈਫ ਸਪੋਰਟ ਐਮਬੂਲੈਂਸਸ ਹੋਰੇ ਆ ਗੀਆਂ ਸੀ ਉਹਨਾਂ ਵਿੱਚੋਂ ਤਿੰਨ ਨੂੰ ਅਸੀਂ ਭੇਜਿਆ ਹੈਗਾ ਬਾਬਾ ਜਗਤਾਰ ਸਿੰਘ ਜੀ ਦੇ ਹਸਪੀਟਲ ਉਹ ਪਹਿਲਾਂ ਚਲੇ ਗਏ ਸੀ ਚਾਰ ਗਏ ਨੇ ਐਸਐਮਓ ਸਰਹਾਲੀ ਦੇ ਕੋਲ ਤੇ ਇੱਕ ਸੀਰੀਅਸ ਸੀਗੇ ਬਹੁਤ ਜ਼ਿਆਦਾ ਅਸੀਂ ਉਹਨਾਂ ਨੂੰ ਤੁਰੰਤ ਤੁਰੰਤ ਰੈਫਰ ਕਰਤਾ ਉਸ ਤੋਂ ਬਿਨਾਂ ਅਸੀਂ ਜਿਹੜਾ ਟਰੋਮਾ ਵਾਰਡ ਸੀ ਉਹਨੂੰ ਐਕਟੀਵੇਟ ਕਰ ਦਿੱਤਾ ਹੈ ਤੇ ਉਸ ਤੋਂ ਬਿਨਾ ਰੈੱਡ ਕਰਾਸ ਨੇ ਬਲੱਡ ਬੈਂਕਸ ਜਿਹੜੇ ਨੇ ਰੈੱਡ ਕਰਾਸ ਦੇ ਬਾਕੀ ਜਿਹੜੇ ਚੈਪਟਰਸ ਨੇ ਜਲੰਧਰ ਅੰਮ੍ਰਿਤਸਰ ਲੁਧਿਆਣਾ ਉਹਨਾਂ ਤੋਂ ਅਸੀਂ ਬਲੱਡ ਬੈਂਕਸ ਜਿਹੜੇ ਨੇ ਏ ਬੀ ਏ ਬੀਓ ਸਾਰਿਆਂ ਦੇ ਅਰੇਂਜ ਕਰ ਲਏ ਨੇ ਨੈਕਸਟ ਸਾਡੇ ਲਈ ਹਲੇ ਫਿਲਹਾਲ ਜਿਹੜਾ ਮੇਨ ਚੈਲੰਜ ਹੈ ਉਹ ਹੈ ਕਿ ਜਿਹੜੀ ਤਾਰਾਂ ਹੈਗੀਆਂ ਨੇ ਇੱਥੇ ਦੀਆਂ ਲੋਹੇ ਦੀਆਂ ਤੁਸੀਂ ਦੇਖ ਸਕਦੇ ਹੋ ਲੈਂਟਰ ਦੀਆਂ ਛੜਾਂ ਆਪਸ ਚ ਐਂਟੈਂਗਲ ਹੋਈਆਂ ਹੋਈਆਂ ਨੇ ਜਿਹਦੇ ਕਰਕੇ ਜੀਸੀਬੀ ਇਸ ਇਫੈਕਟਿਵ ਨਹੀਂ ਹੈ ਗਿਆ ਤਾ ਹੁਣ ਅਸੀਂ ਨਾ ਐਸੈਟਾਇਲਨ ਫਲੇਮ ਗੈਸ ਕਟਰ ਮੰਗਾਏ ਹੋਏ ਨੇ ਉਹ ਗੈਸ ਕਟਰ ਨਾ ਇਹਨਾਂ ਨੂੰ ਕੱਟ ਦਨਗੇ ਆਪਸ ਵਿੱਚ ਤਾਂ ਕਿ ਇਹਨਾਂ ਨੂੰ ਲਿਫਟ ਕਰਨਾ ਸੌਖਾ ਹੋ ਜਾਵੇ ਉਸ ਤੋਂ ਬਿਨਾ ਅਸੀਂ ਐਨਐਚਏਆਈ ਨੂੰ ਕਹਿ ਕੇ ਪੋਕਲੇਨ ਮਸ਼ੀਨ ਹੁੰਦੀ ਹੈ ਜੀ ਚ ਨਾ ਜਿਵੇਂ ਟੈਂਕ ਤਾਂ ਹੁੰਦਾ ਨਾ ਚੇਨ ਵਾਲਾ ਕਟਰ ਉਹ ਇਸ ਮਲਬੇ ਦੇ ਉੱਤੇ ਜ਼ਿਆਦਾ ਇਫੈਕਟਿਵਲੀ ਚੱਲ ਸਕਦਾ ਤਾਂ ਉਹ ਅਸੀਂ ਮੰਗਵਾਇਆ ਹੋਇਆ ਬਾਕੀ ਮੇਰੀ ਲੋਕਾਂ ਨੂੰ ਉਹ ਹੈਗੀ ਆ ਕਿ ਤੁਸੀਂ ਪਲੀਜ਼ ਅਫਵਾਹਾਂ ਦੇ ਯਕੀਨ ਨਾ ਕਰੋ ਤੇ ਜਿਹੜੀ ਸਾਡੀ ਕੰਸਟਰਕਸ਼ਨ ਸਾਈਟ ਹੈ ਤੇ ਵੌਲੰਟੀਅਰਸ ਨੂੰ ਕੰਮ ਕਰਨ ਤੋਂ ਕਈ ਲੋਕ ਨੇ ਜੋ ਸਿਰਫ ਔਰੇ ਵੀਡੀਓ ਬਣਾ ਰਹੇ ਨੇ ਉਹ ਪਲੀਜ਼ ਨਾ ਕਰੋ लेट दी एडमिनिस्ट्रेशन डू इट्स वर्क थैंक यू सोशल मीडिया ਤੇ ਬਈ ਤਰ੍ਹਾਂ ਦੇ ਹਿਊਮਰ ਚਲਦੇ ਹੋਏ ਨੇ ਇਸ ਨੂੰ ਲੈ ਕੇ ਅ ਇਦਾਂ ਦਾ ਫਿਲਹਾਲ ਕੁਝ ਵੀ ਕਿਸੇ ਚੀਜ਼ ਤੇ ਕਮੈਂਟ ਕਰਨਾ ਇਜ਼ ਨਾਟ ਰਾਈਟ ਫਿਲਹਾਲ ਸਾਨੂੰ ਇੰਨਾ ਪਤਾ ਹੈ ਕਿ ਲੈਂਟਰ ਕੋਲੈਪਸ ਹੋਇਆ ਤੇ ਉਹਦੇ ਨਾਲ ਜਿਹੜੇ 8 ਬੰਦੇ نیچے ਆਏ ਸੀ ਉਹ ਅਸੀਂ ਰੈਸਕਿਊ ਕਰ ਲਏ ਨੇ 5 ਬੰਦੇ ਜਿਨ੍ਹਾਂ ਨੂੰ ਮਾਈਨਰ ਇੰਜਰੀਜ਼ ਸਿਗੀਆਂ ਉਹਨਾਂ ਨੂੰ ਵੀ ਅਸੀਂ ਰੈਸਕਿਊ ਕਰ ਲਏ ਇਹ ਨਹੀਂ ਦੇਰ ਦਾ ਰਾਤ ਕਰੇ ਚੱਲ ਰਿਹਾ ਹੈ ਨਹੀਂ ਦੇਰ ਤੋਂ ਚੱਲ ਰਿਹਾ ਹੈ ਇਹ ਪਿਛਲੇ 3.5 ਤੋਂ 4 ਘੰਟੇ ਤੋਂ ਲਗਾਤਾਰ ਜਾ ਰਹੀ ਹੈ ਨਹੀਂ ਜਿਹੜੇ ਦੇਖੋ ਅਸੀਂ ਜਿਹੜਾ ਟਾਪ ਲੈਫਟ ਵਾਲਾ ਏਰੀਆ ਜਿਹੜਾ ਕਲੀਅਰ ਕਰਾਇਆ ਉੱਥੇ ਤਾਂ ਕੋਈ ਨਹੀਂ ਮਿਲਿਆ ਹੁਣ ਟਾਪ ਰਾਈਟ ਵਾਲੇ ਪਾਸੇ ਜੀਸੀਬੀਸ ਲੱਗੀਆਂ ਹੋਈਆਂ ਨੇ ਉਹ ਤੁਹਾਨੂੰ ਅੱਧੇ ਤੋਂ ਪੌਣੇ ਘੰਟੇ ਚ ਪਿਕਚਰ ਕਲੀਅਰ ਹੋ ਜਾਏਗੀ ਕਿੰਨੇ ਨੀ ਕੋ ਲੇਬਰ ਲੱਗ ਰਹੀ ਹੈ ਜੀਸੀ ਜਾਂ ਕਿੰਨੇ ਲੋਕ ਆ ਇਹਨਾਂ ਦੇ ਹਲੇ ਜਿਹੜੇ ਸੁਪਰਵਾਈਜ਼ਰ ਨੇ ਉਹ ਆ ਕੇ ਸਾਨੂੰ ਇੱਕ ਵਾਰ ਟੈਸਟੀਫਾਈ ਕਰਨਗੇ ਕਿ ਕਿੰਨੇ ਬੰਦੇ ਸੀ ਅ ਅੱਛੀ ਗੱਲ ਇਹ ਹੈ ਕਿ ਸ਼ਿਫਟ ਦਾ ক্লোਜ਼ ਸੀਗਾ ਉਸ ਟਾਈਮ ਤੇ ਸਿਰਫ 13 ਤੋਂ ਐਨੀਵਰ ਬਿਟਵੀਨ 15 ਤੋਂ 20 ਬੰਦੇ ਸੀ ਉਹਨਾਂ ਚੋਂ 13 ਨੂੰ ਰੈਸਕਿਊ ਕਰ ਲਿਆ ਗਿਆ ਉਹ ਤਿੰਨ ਚਾਰ ਉਹ ਕਹਿੰਦੇ ਕਿ ਜਦ ਪਹਿਲਾ ਪਿੱਲਰ ਗਿਰਿਆ ਉਹ ਬਾਕ ਸਾਰੇ ਜਿਹੜੇ ਹੈਗੇ ਨੇ ਸੇਫ ਨੇ ਬਾਕੀ ਕੁਝ ਨਾ ਘਟ ਗਿਆ ਕਿਸ ਤਰ੍ਹਾਂ ਲੈਂਡਰ ਹਲੇ ਹਲੇ ਤਾਂ ਮਤਲਬ ਬੀਆਰ ਸਾਨੂੰ ਉਨੀ ਹੀ ਕਲੈਰਿਟੀ ਆ ਜਿੰਨੀ ਤੁਹਾਨੂੰ ਸਾਰਿਆਂ ਨੂੰ ਸਾਢੇ 3 ਘੰਟੇ ਹੀ ਹੋਏ ਨੇ ਤਾਂ ਲੈਂਡਰ ਪਹਿ ਚੁੱਕਾ ਸੀਗਾ ਚੱਲ ਰਿਹਾ ਸੀ ਕੰਮ ਅੰਦਰੋਂ ਸ਼ਟਰਿੰਗ ਦਾ ਕੰਮ ਚੱਲ ਰਿਹਾ ਸੀਗਾ ਬਾਕੀ ਡਿਟੇਲਸ ਜਿਹੜੀਆਂ ਨੇ ਉਹ ਅਸੀਂ ਤੁਹਾਨੂੰ ਬਾਅਦ ਵਿੱਚ ਜਿਵੇਂ ਜਿਵੇਂ ਸਾਨੂੰ ਪਤਾ ਲੱਗੇ ਜਾਏਗਾ ਅਸੀਂ ਕਰਾਂਗੇ ਥੈਂਕ ਯੂ ਥੈਂਕ ਯੂ ਇੱਕ ਸੈਕਿੰਡ ਇੱਕ ਸੈਕਿੰਡ ਕੀ ਮਾਮਲਾ ਹੈ ਸਰ ਕਿਹੜੇ ਪਿੰਡ ਦੇ ਵਿੱਚ ਇਹ ਪਿੰਡ ਧਾਲਪੁਰ ਹੈਗਾ ਜੀ ਇੱਥੇ ਲੈਂਟਰ ਪੈ ਰਿਆ ਸੰਗਤ ਸੰਗਤਪੁਰ ਹੈਗਾ ਇੱਥੇ ਲੈਂਟਰ ਪੈ ਰਿਆ ਸੀਗਾ ਗੁਰਦਾਰਾ ਸਾਹਿਬ ਦਾ ਪ੍ਰਿੰਸਿਸ ਹੈਗਾ ਉਹਦੇ ਵਿੱਚ ਲੈਂਟਰ ਕੰਪਲੀਟ ਹੋ ਚੁੱਕਾ ਸੀ ਔਰ ਬਾਅਦ ਵਿੱਚ ਪਤਾ ਲੱਗਾ ਵੀ ਗਿਰ ਗਿਆ ਹੈਗਾ ਤੋਂ ਜਿਹਨੇ ਵੀ ਸਾਡਾ ਨਿਊਜ਼ ਮਿਲੀ ਹੈਗੀ ਹੈ ਸਾਡੇ ਐਸ ਡੀ ਐਮ ਖਡੂਰ ਸਾਹਿਬ ਐਸ ਡੀ ਐਮ ਤਰਨਤਾਰਨ ਸਾਹਿਬ ਐਸ ਡੀ ਐਮ ਪੱਟੀ ਸਾਰੇ ਜੀ ਹਾਜ਼ਰ ਨੇ ਸੋ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਹੈਗਾ ਉਹ ਸਾਰੇ ਚ ਪਹੁੰਚ ਚੁੱਕੇ ਹੈ ਔਰ ਦੇਖ ਰਹੇ ਹੈ ਕਿ ਜੋ ਸਾਨੂੰ ਪਤਾ ਲੱਗਾ ਹੈਗਾ ਕਿ ਇੱਥੇ ਕੁਝ ਮਜ਼ਦੂਰ ਆ ਗਏ ਸੀ ਥੱਲੇ ਉਹ 13 ਦਾ 13 ਜਣੇ ਹੈਗੇ ਨੇ ਲੇਕਿਨ ਉਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈਗਾ ਔਰ ਬਾਕੀ ਵੀ ਹੁਣ ਅਸੀਂ ਦੇਖ ਰਹੇ ਹੈਗੇ ਕਿ ਕੋਈ ਥੱਲੇ ਕੋਈ ਹੋਰ ਤਾਂ ਨਹੀਂ ਆਇਆ ਹੈਗਾ ਤੇ ਉਹਦੇ ਵਾਸਤੇ ਜਿਹੜੀ ਹੈਗੀ ਜੀਸੀਪੀਜ਼ ਪ੍ਰੈਸੈਂਟ ਕੀਤੀ ਹੈਗੀ ਤੇ ਜਿੰਨੇ ਕੋ ਪਤਾ ਲੱਗੇਗਾ ਤੁਹਾਨੂੰ ਫਿਰ ਅਸੀਂ ਉਹਦੇ ਨਹੀਂ ਹਾਲ ਤੱਕ ਕੋਈ ਨਹੀਂ ਕਿੰਨਾ ਏਰੀਆ ਕਿੰਨਾ ਕਵਰ ਹੋ ਰਿਹਾ ਹੈ ਏਰੀਆ ਬਾਰੇ ਹਾਲੇ ਹੈ ਨਹੀਂ 9000 ਸਕਰ ਫੁੱਟ ਹੈਗਾ ਜੀ ਇਥੇ ਕਿਤੇ ਜੀ ਪੇਸ਼ੈਂਟ ਕਿਤੇ ਗੇਨ ਕਰੇ ਇਹ ਤਰਨ ਤਰਨ ਭੇਜੇ ਹੈਗੇ ਨੇ ਕੁਝ ਐਸੈਂਸ ਜਿਹੜੇ ਅਸੀਂ ਟੋਟਲ 8 ਪੇਸ਼ੈਂਟਸ ਸੀ ਜਿਹੜੇ ਹਸਪਟਲਾਈਜ਼ ਹੋਏ ਨੇ ਉਹਨਾਂ ਵਿੱਚੋਂ 4 ਬਾਬਾ ਜਗਤਾਰ ਸਿੰਘ ਜੀ ਦੇ ਹਸਪਟਲ ਨੇ 3 ਐਸਐਮਓ ਸਰਹਾ ਲਈ ਹੈਗੇ ਨੇ ਇੱਕ ਤਰਨ ਤਰਨ ਭੇਜੇ ਨੇ ਜਿਹੜੇ ਥੋੜੇ ਜ਼ਿਆਦਾ ਕ੍ਰਿਟੀਕਲ ਸੀ ਉਹਨਾਂ ਦੇ ਲਈ ਅਸੀਂ ਟਰਾਮਾ ਵਾਰਡ ਐਕਟੀਵੇਟ ਕਰਤਾ ਤੇ ਬਲੱਡ ਬੈਂਕ ਤੋਂ ਬਲੱਡ ਯੂਨਿਟਸ ਮੰਗਵਾਏ ਹੋਏ ਨੇ ਸਰ ਜਿਉਂ ਉਹਨਾਂ ਨੂੰ ਟ੍ਰਾਂਸਫਿਊਜ਼ਨ ਦੀ ਲੋੜ ਹੈ ਪੂਰੀ ਡਿਟੇਲ ਤੁਸੀਂ ਦੱਸੋ ਸਰ